anandpur sahib ਦੇ ਵਿੱਚ ਛੇ ਕਿਲ੍ਹੇ ਹਨ, ਜਿਹੜੇ ਉੱਚੇ ਆਦਰਸ਼ਾਂ ਦੇ ਸੂਚਕ ਹਨ। ਜੀਵਨ ਦੇ ਵਿੱਚ ਹਰ ਮਨੁੱਖ ਅਜਿਹਾ ਸੁੱਖ ਚਾਹੁੰਦਾ ਹੈ ਜਿਹੜਾ ਕਦੇ ਵੀ ਭੰਗ ਨਾ ਹੋਵੇ। ਗੁਰਬਾਣੀ ਵਿੱਚ ਉਸ ਨੂੰ ਆਨੰਦ ਕਿਹਾ ਗਿਆ ਹੈ ਤੇ anandpur sahib ਦੀ ਧਰਤੀ, ਆਨੰਦਾਂ ਦੀ ਧਰਤੀ ਤੇ ਛੇ ਕਿਲ੍ਹੇ ਦਸ਼ਮੇਸ਼ ਪਿਤਾ ਨੇ ਉਸਾਰੇ ਹਨ। ਪਹਿਲਾ ਹੈ ਨਿਰਮੋਹਗੜ੍ਹ। ਨਿਰਮੋਹਗੜ੍ਹ ਤੋਂ ਭਾਵ ਹੈ ਕਿ ਪਕੜ ਛੱਡਣੀ ਹੈ। ਪਕੜ ਛੱਡਾਂਗੇ ਤਾਂ ਸਾਰੇ ਆਪਣੇ ਹੋਣਗੇ, ਕੋਈ ਦੂਜਾ ਨਹੀਂ ਹੋਏਗਾ, ਕੋਈ ਬੇਗਾਨਾ ਨਹੀਂ ਹੋਵੇਗਾ। ਦੂਸਰਾ ਹੈ ਲੋਹਗੜ੍ਹ। ਲੋਹਗੜ੍ਹ ਦੇ ਵਿੱਚ ਹਥਿਆਰ ਤਿਆਰ ਕੀਤੇ ਜਾਂਦੇ ਸਨ ਤੇ ਭਾਈ ਰਾਮ ਸਿੰਘ ਜੀ ਸਿਕਲੀਗਰ ਦੀ ਉੱਥੇ ਨਿਗਰਾਨੀ ਹੁੰਦੀ ਸੀਗੀ। ਲੋਹਗੜ੍ਹ ਤੋਂ ਭਾਵ ਹੈ ਕਿ ਲੋਹੇ ਵਰਗਾ ਆਸਰਾ ਕੇਵਲ ਪਰਮਾਤਮਾ ਦਾ ਹੈ, ਇਸ ਲਈ ਟੇਕ ਕੇਵਲ ਹਮੇਸ਼ਾ ਪਰਮੇਸ਼ਰ ਦੇ ਉੱਪਰ ਰੱਖਣੀ ਹੈ। ਤੇ ਇਸੇ ਤਰ੍ਹਾਂ ਤੀਸਰਾ ਕਿਲ੍ਹਾ ਹੈ ਲੋਹਗੜ੍ਹ ਤੋਂ ਬਾਅਦ ਹੌਲਗੜ੍ਹ, ਕਿ ਤੁਸੀਂ ਕਿਸ ਥਾਂ ਤੇ ਹਮਲਾ ਕਰਨਾ ਹੈ। ਹੋਲੇ ਮਹੱਲੇ ਦੀ ਸ਼ੁਰੂਆਤ ਹੋਈ ਸੀਗੀ। ਇੱਕ ਹਮਲਾ ਕਰਨ ਵਾਲੀ ਪਾਰਟੀ ਸੀ, ਇੱਕ ਹਮਲਾ ਰੋਕਣ ਵਾਲੀ ਪਾਰਟੀ ਸੀਗੀ। ਤੁਹਾਨੂੰ ਇਹ ਗਿਆਨ ਹੋਣਾ ਚਾਹੀਦਾ ਜੀਵਨ ਦੇ ਵਿੱਚ ਵਿਕਾਰ ਤੁਹਾਡੇ ਜੀਵਨ ਦੇ ਅੰਦਰ ਕਿੱਥੇ ਆ ਕੇ ਕਿਹੜੇ ਰਸਤੇ ਤੋਂ ਹਮਲਾ ਕਰਦੇ ਹਨ ਤੇ ਤੁਸੀਂ ਉਹਨਾਂ ਦਾ ਕਿਵੇਂ ਟਾਕਰਾ ਕਰਨਾ ਹੈ, ਕਿਵੇਂ ਜਵਾਬ ਦੇਣਾ ਹੈ। ਜੋ ਹਮਲਾ ਕਰਦੇ ਨੇ ਉਹਨਾਂ ਵੱਲੋਂ ਵੀ ਸੁਚੇਤ ਰਹਿਣਾ ਹੈ ਤੇ ਤੁਸੀਂ ਕਿੱਥੇ ਜਾ ਕੇ ਹਮਲਾ ਕਰਕੇ ਇਹਨਾਂ ਵਿਕਾਰਾਂ ਬੁਰਾਈਆਂ ਦੇ ਉੱਪਰ ਫਤਿਹ ਪਾਉਣੀ ਆ, ਉਹਦਾ ਵੀ ਤੁਹਾਨੂੰ ਗਿਆਨ ਹੋਣਾ ਚਾਹੀਦਾ ਹੈ। ਇਹ ਹੋਲਗੜ੍ਹ ਦਾ ਵੱਡਾ ਮੈਸੇਜ ਹੈ। ਇਸ ਤੋਂ ਬਾਅਦ ਚੌਥਾ ਹੈ ਫਤਿਹਗੜ੍ਹ। ਫਤਿਹਗੜ੍ਹ ਤੋਂ ਭਾਵ ਸੀਗਾ ਕਿ ਤੁਹਾਡੀ ਫਿਰ ਨਿਸ਼ਚੇ ਅਟਲ ਜਿੱਤ ਹੈ, ਤੁਹਾਨੂੰ ਕੋਈ ਹਰਾ ਨਹੀਂ ਸਕਦਾ ਜੇਕਰ ਤੁਹਾਡੇ ਜੀਵਨ ਵਿੱਚ ਨਿਰਮੋਹਗੜ੍ਹ ਦਾ ਵਾਸਾ ਹੈ, ਜੇਕਰ ਤੁਹਾਡੇ ਜੀਵਨ ਦੇ ਵਿੱਚ ਲੋਹਗੜ੍ਹ ਦਾ ਵਾਸਾ ਹੈ, ਜੇਕਰ ਤੁਹਾਨੂੰ ਹੌਲਗੜ੍ਹ ਦਾ ਸੁਨੇਹਾ ਯਾਦ ਆ, ਤੇ ਫਿਰ ਤੁਹਾਡੀ ਫਤਿਹ ਜਿਹੜੀ ਆ ਉਹ ਅਟਲ ਆ। ਤੁਸੀਂ ਜਿਹੜਾ ਵੀ ਕੰਮ ਕਰੋਗੇ ਉਹਦੇ ਵਿੱਚ ਜਿੱਤ ਜ਼ਰੂਰ ਹੋਵੇਗੀ। ਤੇ ਪੰਜਵਾਂ ਹੈ ਇਸੇ ਤਰ੍ਹਾਂ ਕੇਸਗੜ੍ਹ। ਕੇਸਗੜ੍ਹ ਦਾ ਭਾਵ ਸੀਗਾ ਕਿ ਸਮੁੱਚੇ ਪੰਥ ਨੇ ਇੱਕ ਮੁੱਠ ਹੋ ਕੇ ਰਹਿਣਾ ਹੈ, ਇੱਕ ਦੂਜੇ ਦਾ ਵਿਸ਼ਵਾਸ ਭੰਗ ਨਹੀਂ ਕਰਨਾ, ਮਰਿਆਦਾ ਭੰਗ ਨਹੀਂ ਕਰਨੀ, ਏਕੇ ਦੇ ਸੂਤਰ ਵਿੱਚ ਪਰੋਏ ਰਹਿਣਾ ਹੈ। ਇਸ ਤਰ੍ਹਾਂ ਤੁਹਾਡਾ ਕੇਸਗੜ੍ਹ ਕਾਇਮ ਰਹੇਗਾ ਤਾਂ ਫਿਰ ਤੁਹਾਡੇ ਜੀਵਨ ਦਾ ਆਨੰਦ ਕੋਈ ਖੋਹ ਨਹੀਂ ਸਕੇਗਾ। ਜਿੱਥੇ ਤੁਹਾਡਾ ਆਨੰਦ ਸਦਾ ਲਈ ਅਟਲ ਬਣਿਆ ਰਹੇਗਾ, ਉੱਥੇ ਤੁਹਾਡੇ ਜੀਵਨ ਦੇ ਵਿੱਚ ਜਿੱਤ ਵੀ ਹਮੇਸ਼ਾ ਬਣੀ ਰਹੇਗੀ। ਤੁਸੀਂ ਸੰਸਾਰ ਵਿੱਚ ਅਜੇਤੂ ਮਨੁੱਖ ਹੋ ਕੇ ਪੰਥਕ ਤੌਰ ਤੇ ਵਿਚਰੋਗੇ।